ਭੋਗਪੁਰ ਦੇ ਨਜ਼ਦੀਕੀ ਪਿੰਡ ਕਰੇਸੀਆਂ ਕਰੇਸੀਆ ਪੁਲ ਦੇ ਉੱਪਰ, ਜੀਟੀ ਰੋਡ ਦੇ ਉੱਪਰ ਇਸ ਵਕਤ ਅਸੀਂ ਮੌਜੂਦ ਹਾਂ ਮੇਨ ਹਾਈਵੇ ਤੇ, ਜਿੱਥੇ ਕਿ ਇੱਕ ਬਹੁਤ ਅ, ਦੁਖਦਾਈ ਜਿਹੜੀ ਘਟਨਾ ਹੋਈ ਆ। ਹੁਣੇ-ਹੁਣੇ ਅ, ਇੱਕ ਐਕਸੀਡੈਂਟ ਹੋਇਆ ਵਾ। ਸਕੂਟਰੀ ਦੇ ਦੋ ਮਹਿਲਾ ਮੌਜੂਦ ਸੀ ਔਰ ਟਿੱਪਰ ਦੇ ਵਿੱਚ ਜਾ ਟਕਰਾਈਆਂ, ਮੌਤ ਹੋ ਗਈ ਆ।
ਸਰ, ਇਸ ਤਰ੍ਹਾਂ ਹੈਗਾ ਕਿ ਅੱਜ ਮੇਰੇ ਰਿਲੇਟਿਵ ਹੀ ਹੈਗੇ ਜੀ ਇਹ ਅ, ਇਹ ਬੱਲਾਂ ਨੂੰ ਗਏ ਸੀਗੇ ਜੀ ਡੇਰੇ ਨੂੰ, ਉੱਥੋਂ ਵਾਪਸ ਆ ਰਹੇ ਸੀਗੇ। ਨਾਲ ਉਹਨਾਂ ਦੇ ਇੱਕ ਪਿੰਡ ਤੋਂ ਹੀ ਇੱਕ ਹੋਰ ਲੜਕੀ ਵੀ ਸੀ। ਇਹ ਜਿੱਦਾਂ ਹੀ ਆ ਰਹੇ ਸੀਗੇ ਤੇ ਇਹਨਾਂ ਨੇ ਮਤਲਬ ਇੱਥੇ ਆ ਕੇ ਇੱਕ ਜ਼ੋਰਦਾਰ ਟ- ਅਹ ਟਿੱਪਰ ਨੇ ਆ ਕੇ ਮਗਰੋਂ ਹਿੱਟ ਕਰ ਦਿੱਤਾ ਹੈਗਾ, ਜਿਹਦੇ ਕਰਕੇ ਮੇਰੇ ਮੇ- ਅਹ ਦੋ ਮੇਰੇ ਸਾਲੇਹਾਰ ਸਾਹਿਬ, ਉਹਨਾਂ ਦੀ ਡੈਥ ਹੋ ਗਈ ਹੈ।
ਅੱਛਾ।
ਤੇ ਉਹਨਾਂ ਦਾ ਬੇਟਾ ਜਿਹੜਾ ਆ ਉਹ ਚਲਾ ਰਿਹਾ ਸੀਗਾ, ਤੇ ਉਹ ਵੀ ਸੀਰੀਅਸ ਹੀ ਹੈਗਾ ਜੀ, ਜਿਹਨੂੰ ਥੋੜੀ ਮਦਦ ਕਰਕੇ ਅਸੀਂ ਉੱਥੇ ਹਸਪਤਾਲ ਜੌਲ ਦੇ ਖੜਿਆ ਹੈਗਾ।
ਅੱਛਾ।
ਅਜੇ ਸਿਚੁਏਸ਼ਨ ਕ੍ਰਿਟੀਕਲ ਹੀ ਹੈਗੀ ਹੈ। ਤੇ ਜਿਹੜੀ ਦੂਸਰੇ ਨਾਲ ਪਰਸਨ ਸੀਗੀ ਲੇਡੀਜ਼, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਤੁਰੰਤ ਟਿੱਪਰ ਜਿਹੜਾ ਨੇ ਉਹਨੇ ਹਾਲਾਤ ਦੇਖੇ ਆ, ਮੌਕੇ ਦਾ ਫਾਇਦਾ ਉਠਾ ਕੇ ਭੱਜ ਗਿਆ ਜੀ ਉਹ।
ਤੇ ਹੋਰ ਕੋਈ ਟਰੈ- ਟਿੱਪਰ ਦੇ ਵਿੱਚ ਮੌਜੂਦ ਸੀ?
ਨਹੀਂ, ਉਸ ਵੇਲੇ ਨਹੀਂ ਸਰ, ਉਹ ਦੋ ਹੀ ਜਾਂ ਪਤਾ ਨਹੀਂ ਇਕੱਲਾ ਪਰਸਨ ਸੀ ਜਾਂ ਦੋ ਸੀਗੇ, ਬਟ ਉਹਨਾਂ ਚੋਂ ਕੋਈ ਵੀ ਨਹੀਂ ਨਜ਼ਰ, ਜਿਸ ਵੇਲੇ ਵੀ ਦੇਖਿਆ ਉਹ ਖਾਲੀ ਸੀਗਾ ਟਿੱਪਰ, ਭੱਜ ਗਿਆ ਸੀ ਮੌਕੇ ਤੇ।
ਹੁਣ ਕੀ ਆਪਾਂ ਕੀ ਅ, ਮੰਗ ਕੀ ਕਰਦੇ ਆ ਸਰਕਾਰ ਕੋਲੋਂ ਜਾਂ ਪ- ਪ੍ਰਸ਼ਾਸਨ ਕੋਲੋਂ? ਕੀ ਆਪਣੀ ਮੰਗ ਹੈਗੀ ਆ ਕਿ ਟਿੱਪਰ ਵਾਲਾ ਫੜਿਆ ਜਾਵੇ ਜਾਂ ਕੀ ਆਪਣੀ ਮੰਗ ਹੈਗੀ ਆ?
ਸਰ, ਇਹੀ ਪੋਜੀਸ਼ਨ ਆ ਕਿ ਹਰ ਕੋਈ ਬੰਦਾ ਇਹੀ ਚਾਹੁੰਦਾ ਕਿ ਇਨਸਾਫ ਹੀ ਚਾਹੁੰਦਾ ਹੈਗਾ। ਅਸੀਂ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਤਾਂ ਆਪਣੀ ਨਹੀਂ ਹੈਗੀ, ਟਿੱਪਰ ਵਾਲੇ ਨਾਲ ਕਿਸੇ ਨਾਲ ਹੈਗੀ। ਦੇਖੋ, ਇੱਕ ਬੱਚਾ ਹਸਪਤਾਲ ਪਿਆ ਆ, ਉਹ ਵੀ ਸੀਰੀਅਸ ਕ੍ਰਿਟੀਕਲ ਪੋਜੀਸ਼ਨ ਹੈਗੀ ਉਹਦੀ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਈ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਉਸ ਤੋਂ ਅਸੀਂ ਹੋਰ ਕੀ ਮੰਗ ਸਕਦੇ?
ਠੀਕ।
ਅੱਜ ਤਕਰੀਬਨ ਸਾਢੇ ਪੰਜ ਛੇ ਕੁ ਵਜੇ ਦਾ ਅਪਰੋਕਸੀਮੇਟਲੀ ਟਾਈਮ ਸੀਗਾ ਕਿ ਇੱਕ ਟਿੱਪਰ ਜਿਹੜਾ ਹੈਗਾ ਉਹ ਭੋਗਪੁਰ ਸਾਈਡ ਵੱਲੋਂ ਜਿਹੜਾ ਜਾ ਰਿਹਾ ਸੀਗਾ। ਜਦੋਂ ਸਾਡਾ ਕਰੇਸ਼ੀਆ ਨਾਕੇ ਤੋਂ ਸੌ ਕੁ ਫੁੱਟ ਦੀ ਪਹਿਲਾਂ ਦੂਰੀ ਤੇ ਇੱਕ ਵਹੀਕਲ ਜੂਪੀਟਰ ਸਕੂਟਰੀ ਸੀ, ਜਿੱਥੇ ਇੱਕ ਲੜਕਾ ਜਿਹੜਾ ਉਹ ਚਲਾ ਰਿਹਾ ਸੀ, ਪਰਮਜੀਤ ਸਿੰਘ ਚਲਾ ਰਿਹਾ ਸੀਗਾ। ਦੋ ਪਿੱਛੇ ਉਹਦੇ ਲੇਡੀਜ਼ ਬੈਠੀਆਂ ਸੀਗੀਆਂ, ਇੱਕ ਨਾਂ ਮਨਜੀਤ ਕੌਰ ਆ, ਦੂਜੀ ਨਾਂ ਬਲਜੀਤ ਕੌਰ ਆ। ਉਹ ਟਿੱਪਰ ਚਾਲਕ ਨੇ ਜਿਹੜਾ ਬੜੀ ਤੇਜ਼ੀ ਨਾਲ ਜਿਹੜਾ ਉਹ ਜਿਹੜਾ ਟਿੱਪਰ ਆਪਣਾ ਉਹਨਾਂ ਦੇ ਪਿੱਛੇ ਮਾਰਿਆ, ਜਿਹਦੇ ਨਾਲ ਉਹ ਮੌਕੇ ਤੇ ਡਿੱਗ ਪਏ। ਉਹਨਾਂ ਨੂੰ ਕੁਚਲਦਾ ਹੋਇਆ ਕਾਫੀ ਦੂਰ ਤੱਕ ਜਿਹੜਾ ਉਹ ਲੈ ਗਿਆ ਉਹਨਾਂ ਨੂੰ, ਜਿਹਦੀ ਇੱਕ ਲੇਡੀਜ਼ ਦੀ ਉੱਥੇ ਮੌਕੇ ਤੇ ਮੌਤ ਹੋ ਗਈ ਸੀਗੀ, ਇੱਕ ਦੀ ਹਸਪੀਟਲ ਜਾ ਕੇ ਜਿਹੜੀ ਮੌਤ ਹੋਈ ਆ, ਤੇ ਜਿਹੜਾ ਲੜਕਾ ਹੈਗਾ ਪਰਮਜੀਤ ਸਿੰਘ ਉਹ ਜੌਹਲ ਹਸਪੀਟਲ ਦਾਖਲ ਆ। ਤੇ ਜਿਸ ਸੰਬੰਧ ਦੇ ਵਿੱਚ ਟਿੱਪਰ ਅਸੀਂ ਕਬਜ਼ੇ 'ਤੇ ਲੈ ਲਿਆ ਤੇ ਜਿਹੜਾ ਡਰਾਈਵਰ ਸੀਗਾ ਉਹਦਾ ਨਾਂ ਕਰਨ ਸਿੰਘ ਆ, ਮੌਕੇ ਤੋਂ ਭੱਜ ਗਿਆ ਸੀਗਾ, ਜਿਹਦੇ ਬਾਰੇ ਅਸੀਂ ਸਾਰਾ ਪਤਾ ਲਾ ਲਿਆ ਕਿੱਥੋਂ ਦਾ, ਕਿਵੇਂ ਰਹਿਣ ਵਾਲਾ ਆ। ਉਹਨੂੰ ਜਲਦੀ ਅਸੀਂ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਸ ਸੰਬੰਧ 'ਚ ਅਸੀਂ ਮੁਕੱਦਮਾ ਜਿਹੜਾ ਉਹ ਦਰਜ ਕਰ ਲਿਆ ਤਿੰਨ ਸੌ ਚਾਰ ਦੇ ਵਿੱਚ, ਬੜੀ ਵੱਡੀ ਧਾਰਾ ਦੇ ਵਿੱਚ ਕੀਤਾ ਆ, ਤੇ ਇਹ ਡਰਾਈਵਰ ਨੂੰ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਇਹ ਅਗਲੀ ਕਾਰਵਾਈ ਕੀਤੀ ਜਾਏਗੀ।